Dainik Savera T V ਦੇਖ ਰਹੇ ਹੋ ਤੁਸੀਂ ਤੇ ਇਸ ਵਕਤ ਦੀ ਸਭ ਤੋਂ ਵੱਡੀ ਖਬਰ ਖਰੜ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਵਿਅਕਤੀ ਘਰ 'ਚ ਹੀ ਅਫੀਮ ਦੀ ਖੇਤੀ ਕਰ ਬੈਠਾ ਸੀ ਤੇ ਪੁਲਿਸ ਵੱਲੋਂ ਵਿਅਕਤੀ ਦੇ ਘਰ ਪਹੁੰਚ ਕੇ ਮੌਕੇ ਤੋਂ ਹੀ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਦੱਸ ਦਈਏ ਕਿ ਖਰੜ ਦੇ ਅਧੀਨ ਪੈਂਦੇ ਪਿੰਡ ਮਦਨਹੇੜੀ ਵਿੱਚ ਇੱਕ ਵਿਅਕਤੀ ਵੱਲੋਂ ਘਰ 'ਚ ਹੀ ਅਫੀਮ ਦੀ ਖੇਤੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਪੁਲਿਸ ਨੇ ਕੁਲਵਿੰਦਰ ਸਿੰਘ ਨਾਂ ਦੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਹੈ। ਮਿਲੀ ਜਾਣਕਾਰੀ ਅਨੁਸਾਰ ਪੁਲਿਸ ਨੇ ਕੁਲਵਿੰਦਰ ਸਿੰਘ ਦੇ ਘਰ ਛਾਪਾ ਮਾਰ ਬਾਨਵੇਂ ਅਫੀਮ ਦੇ ਪੌਦੇ ਬਰਾਮਦ ਕੀਤੇ ਹਨ, ਜਿਸ ਤੋਂ ਬਾਅਦ ਪੁਲਿਸ ਨੇ ਵਿਅਕਤੀ ਕੋਲੋਂ ਪੁੱਛਗਿੱਛ ਕੀਤੀ ਤੇ ਪੁੱਛਗਿੱਛ ਦੌਰਾਨ ਇੱਕ ਵੱਡਾ ਖੁਲਾਸਾ ਹੋਇਆ ਹੈ। ਵਿਅਕਤੀ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਉਸਨੇ ਇਹ ਪੌਦੇ ਦੂਜੀ ਵਾਰ ਬੀਜੇ ਨੇ ਤੇ ਦੱਸ ਦਈਏ ਕਿ ਬਰਾਮਦ ਪੌਦਿਆਂ ਦਾ ਕੁੱਲ ਵਜ਼ਨ ਪੰਜ ਕਿਲੋ ਦੇ ਕਰੀਬ ਦੱਸਿਆ ਜਾ ਰਿਹਾ ਹੈ। ਪੁਲਿਸ ਨੇ ਫਿਲਹਾਲ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕਰ ਲਿਆ ਹੈ ਤੇ ਵਿਅਕਤੀ ਨੂੰ ਮੌਕੇ ਤੋਂ ਹੀ ਕਾਬੂ ਕਰ ਲਿਆ ਹੈ। ਪੁਲਿਸ ਨੇ ਕੁਲਵਿੰਦਰ ਸਿੰਘ, ਜਿਸ ਨੇ ਘਰ 'ਚ ਹੀ ਅਫੀਮ ਦੀ ਖੇਤੀ ਕੀਤੀ ਹੋਈ ਸੀ, ਉਸ ਨੂੰ ਗ੍ਰਿਫਤਾਰ ਕਰ ਮਾਮਲਾ ਦਰਜ ਕਰ ਲਿਆ ਹੈ।
ਸਰ, ਇੱਕ ਜਿਹੜੇ ਆ ਬੂਟੇ ਨਸ਼ੀਲੇ ਬਰਾਮਦ ਹੋਏ, ਇਹਦੇ ਬਾਰੇ ਜਾਣਕਾਰੀ ਦਿਓਗੇ?
ਸਾਨੂੰ ਜੀ ਮੁਖਬਰੀ ਮਿਲੀ ਸੀ ਕਿ ਇੱਕ ਕੁਲਵਿੰਦਰ ਸਿੰਘ ਨਾਮ ਦਾ ਵਿਅਕਤੀ ਹੈ ਜੋ ਮਦਨਹੇੜੀ ਪਿੰਡ ਦਾ ਰਹਿਣ ਵਾਲਾ, ਇਸ ਨੇ ਆਪਣੇ ਜਿਹੜੇ ਘਰ ਦੀ ਚਾਰ ਦੀਵਾਰੀ ਦੇ ਅੰਦਰ ਕਿਆਰੀ 'ਚ ਜਿਹੜੇ ਅਫੀਮ ਦੇ ਜਿਹੜੇ ਡੋਡੇ ਬੀਜੇ ਹੋਏ ਹਨ। ਉਸ ਮੁਖਬਰੀ 'ਤੇ ਐਕਟ ਕਰਦੇ ਹੋਏ ਅਸੀਂ ਉੱਥੋਂ ਜਿਹੜੇ ਆ ਟੋਟਲ ਨਾਈਨਟੀ ਟੂ ਬਾਨਵੇਂ ਜਿਹੜੇ ਪੌਦੇ ਨੇ ਅਫੀਮ ਦੇ, ਜਿਨ੍ਹਾਂ 'ਚ ਟੋਟਲ ਇੱਕ ਸੌ ਉਣਾਹਠ ਅਫੀਮ ਦੇ ਡੋਡੇ ਜਿਹੜੇ ਸੀਗੇ ਉਹ ਬਰਾਮਦ ਕੀਤੇ ਨੇ ਅਤੇ ਉਸ 'ਤੇ ਮੁਕੱਦਮਾ ਦਰਜ ਕਰ ਦਿੱਤਾ ਗਿਆ।
ਕਿੰਨੀ ਕੁ ਸਰ ਇਹਦੇ 'ਚ weight ਕਿੰਨਾ ਕੁ ਹੈ?
ਟੋਟਲ ਪੰਜ ਕਿੱਲੋ ਇੱਕ ਸੌ ਪੰਜਾਹ ਗ੍ਰਾਮ ਦੇ ਕਰੀਬ weight ਹੈਗਾ ਜੀ।
ਸਰ, ਇਹ ਵੇਚਦਾ ਸੀ ਜਾਂ ਕੀ ਕਰਦਾ ਸੀ ਅੱਗੇ?
ਦੇਖੋ, ਮੁੱਢਲੀ ਪੁੱਛਗਿੱਛ ਤਾਂ ਇਹਨੇ ਇਹੀ ਦੱਸਿਆ ਕਿ ਇਹ ਆਪਣੀ ਸੈਲਫ ਕੰਜ਼ੰਪਸ਼ਨ ਲਈ ਯੂਜ਼ ਕਰ ਰਿਹਾ ਸੀਗਾ, ਪਰ ਅਸੀਂ ਇੱਕ ਵਾਰ ਇਹਦਾ ਅੱਜ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ ਕਿ ਕੀ ਇਹ ਵਾਕਈ ਕੋਈ ਅੱਗੇ ਕਮਰਸ਼ੀਅਲ ਤੌਰ 'ਤੇ ਵੇਚਣ ਦੀ ਕੋਈ ਗਤੀਵਿਧੀ 'ਚ ਇਨਵੋਲਵ ਸੀ ਜਾਂ ਨਹੀਂ ਸੀ।
ਸਰ, ਕਿੰਨੇ ਕੁ ਟਾਈਮ ਤੋਂ ਕਰ ਰਿਹਾ ਸੀ ਜੀ?
ਇਹ ਜੀ ਮਤਲਬ ਸੈਕਿੰਡ ਸੈਕਿੰਡ ਟਾਈਮ ਦੇ ਕਰੀਬ ਇਹਨੇ ਜੋ ਦੱਸਿਆ ਹੈਗਾ ਕੀਤਾ ਸੀਗਾ, ਬਾਕੀ ਇਹਦੇ ਤੋਂ ਹੁਣ ਪੁੱਛਗਿੱਛ ਸਾਰੀ ਚੀਜ਼ ਸਾਹਮਣੇ ਆਊ।
ਖਰੜ ਤੋਂ ਮਨਜੋਤ ਦੀ report, Dainik Savera T V. Dainik Savera T V ਦੇਖ ਰਹੇ ਹੋ ਤੁਸੀਂ ਤੇ ਇਸ ਵਕਤ ਦੀ ਸਭ ਤੋਂ ਵੱਡੀ ਖਬਰ ਖਰੜ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਵਿਅਕਤੀ ਘਰ 'ਚ ਹੀ ਅਫੀਮ ਦੀ ਖੇਤੀ ਕਰ ਬੈਠਾ ਸੀ ਤੇ ਪੁਲਿਸ ਵੱਲੋਂ ਵਿਅਕਤੀ ਦੇ ਘਰ ਪਹੁੰਚ ਕੇ ਮੌਕੇ ਤੋਂ ਹੀ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਦੱਸ ਦਈਏ ਕਿ ਖਰੜ ਦੇ ਅਧੀਨ ਪੈਂਦੇ ਪਿੰਡ ਮਦਨਹੇੜੀ ਵਿੱਚ ਇੱਕ ਵਿਅਕਤੀ ਵੱਲੋਂ ਘਰ 'ਚ ਹੀ ਅਫੀਮ ਦੀ ਖੇਤੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਪੁਲਿਸ ਨੇ ਕੁਲਵਿੰਦਰ ਸਿੰਘ ਨਾਂ ਦੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਹੈ। ਮਿਲੀ ਜਾਣਕਾਰੀ ਅਨੁਸਾਰ ਪੁਲਿਸ ਨੇ ਕੁਲਵਿੰਦਰ ਸਿੰਘ ਦੇ ਘਰ ਛਾਪਾ ਮਾਰ ਬਾਨਵੇਂ ਅਫੀਮ ਦੇ ਪੌਦੇ ਬਰਾਮਦ ਕੀਤੇ ਹਨ, ਜਿਸ ਤੋਂ ਬਾਅਦ ਪੁਲਿਸ ਨੇ ਵਿਅਕਤੀ ਕੋਲੋਂ ਪੁੱਛਗਿੱਛ ਕੀਤੀ ਤੇ ਪੁੱਛਗਿੱਛ ਦੌਰਾਨ ਇੱਕ ਵੱਡਾ ਖੁਲਾਸਾ ਹੋਇਆ ਹੈ। ਵਿਅਕਤੀ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਉਸਨੇ ਇਹ ਪੌਦੇ ਦੂਜੀ ਵਾਰ ਬੀਜੇ ਨੇ ਤੇ ਦੱਸ ਦਈਏ ਕਿ ਬਰਾਮਦ ਪੌਦਿਆਂ ਦਾ ਕੁੱਲ ਵਜ਼ਨ ਪੰਜ ਕਿਲੋ ਦੇ ਕਰੀਬ ਦੱਸਿਆ ਜਾ ਰਿਹਾ ਹੈ। ਪੁਲਿਸ ਨੇ ਫਿਲਹਾਲ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕਰ ਲਿਆ ਹੈ ਤੇ ਵਿਅਕਤੀ ਨੂੰ ਮੌਕੇ ਤੋਂ ਹੀ ਕਾਬੂ ਕਰ ਲਿਆ ਹੈ। ਪੁਲਿਸ ਨੇ ਕੁਲਵਿੰਦਰ ਸਿੰਘ, ਜਿਸ ਨੇ ਘਰ 'ਚ ਹੀ ਅਫੀਮ ਦੀ ਖੇਤੀ ਕੀਤੀ ਹੋਈ ਸੀ, ਉਸ ਨੂੰ ਗ੍ਰਿਫਤਾਰ ਕਰ ਮਾਮਲਾ ਦਰਜ ਕਰ ਲਿਆ ਹੈ।
ਸਰ, ਇੱਕ ਜਿਹੜੇ ਆ ਬੂਟੇ ਨਸ਼ੀਲੇ ਬਰਾਮਦ ਹੋਏ, ਇਹਦੇ ਬਾਰੇ ਜਾਣਕਾਰੀ ਦਿਓਗੇ?
ਸਾਨੂੰ ਜੀ ਮੁਖਬਰੀ ਮਿਲੀ ਸੀ ਕਿ ਇੱਕ ਕੁਲਵਿੰਦਰ ਸਿੰਘ ਨਾਮ ਦਾ ਵਿਅਕਤੀ ਹੈ ਜੋ ਮਦਨਹੇੜੀ ਪਿੰਡ ਦਾ ਰਹਿਣ ਵਾਲਾ, ਇਸ ਨੇ ਆਪਣੇ ਜਿਹੜੇ ਘਰ ਦੀ ਚਾਰ ਦੀਵਾਰੀ ਦੇ ਅੰਦਰ ਕਿਆਰੀ 'ਚ ਜਿਹੜੇ ਅਫੀਮ ਦੇ ਜਿਹੜੇ ਡੋਡੇ ਬੀਜੇ ਹੋਏ ਹਨ। ਉਸ ਮੁਖਬਰੀ 'ਤੇ ਐਕਟ ਕਰਦੇ ਹੋਏ ਅਸੀਂ ਉੱਥੋਂ ਜਿਹੜੇ ਆ ਟੋਟਲ ਨਾਈਨਟੀ ਟੂ ਬਾਨਵੇਂ ਜਿਹੜੇ ਪੌਦੇ ਨੇ ਅਫੀਮ ਦੇ, ਜਿਨ੍ਹਾਂ 'ਚ ਟੋਟਲ ਇੱਕ ਸੌ ਉਣਾਹਠ ਅਫੀਮ ਦੇ ਡੋਡੇ ਜਿਹੜੇ ਸੀਗੇ, ਉਹ ਬਰਾਮਦ ਕੀਤੇ ਨੇ ਅਤੇ ਉਸ 'ਤੇ ਮੁਕੱਦਮਾ ਦਰਜ ਕਰ ਦਿੱਤਾ ਗਿਆ।
ਕਿੰਨੀ ਕੁ ਸਰ ਇਹਦੇ 'ਚ weight ਕਿੰਨਾ ਕੁ ਹੈ?
ਟੋਟਲ ਪੰਜ ਕਿੱਲੋ ਇੱਕ ਸੌ ਪੰਜਾਹ ਗ੍ਰਾਮ ਦੇ ਕਰੀਬ weight ਹੈਗਾ ਜੀ।
ਸਰ, ਇਹ ਵੇਚਦਾ ਸੀ ਜਾਂ ਕੀ ਕਰਦਾ ਸੀ ਅੱਗੇ?
ਦੇਖੋ, ਮੁੱਢਲੀ ਪੁੱਛਗਿੱਛ ਤਾਂ ਇਹਨੇ ਇਹੀ ਦੱਸਿਆ ਕਿ ਇਹ ਆਪਣੀ ਸੈਲਫ ਕੰਜ਼ੰਪਸ਼ਨ ਲਈ ਯੂਜ਼ ਕਰ ਰਿਹਾ ਸੀਗਾ, ਪਰ ਅਸੀਂ ਇੱਕ ਵਾਰ ਇਹਦਾ ਅੱਜ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ ਕਿ ਕੀ ਇਹ ਵਾਕਈ ਕੋਈ ਅੱਗੇ ਕਮਰਸ਼ੀਅਲ ਤੌਰ 'ਤੇ ਵੇਚਣ ਦੀ ਕੋਈ ਗਤੀਵਿਧੀ 'ਚ ਇਨਵੋਲਵ ਸੀ ਜਾਂ ਨਹੀਂ ਸੀ।
ਸਰ, ਕਿੰਨੇ ਕੁ ਟਾਈਮ ਤੋਂ ਕਰ ਰਿਹਾ ਸੀ ਜੀ?
ਇਹ ਜੀ ਮਤਲਬ ਸੈਕਿੰਡ ਸੈਕਿੰਡ ਟਾਈਮ ਦੇ ਕਰੀਬ ਇਹਨੇ ਜੋ ਦੱਸਿਆ ਹੈਗਾ ਕੀਤਾ ਸੀਗਾ, ਬਾਕੀ ਇਹਦੇ ਤੋਂ ਹੁਣ ਪੁੱਛਗਿੱਛ ਸਾਰੀ ਚੀਜ਼ ਸਾਹਮਣੇ ਆਊ।
ਖਰੜ ਤੋਂ ਮਨਜੋਤ ਦੀ ਰਿਪੋਰਟ, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।